ਭਾਜੀ ਇਧਰੋਂ ਆਇਆ ਤੇ ਉੱਥੇ ਪਤਾ ਲੱਗਾ ਜੀ ਇੱਥੇ ਐਕਸੀਡੈਂਟ ਹੋ ਗਿਆ ਵਾ। ਇਹ ਹੈਗੇ ਆ ਜੀ ਭੈਣੀ ਸਿੱਧਵਾਂ ਦੇ ਮੁੰਡੇ ਹੈਗੇ ਆ ਜੀ, ਜਿਹੜਾ ਤਰਨਤਾਰਨ ਸਿੱਧਵਾਂ, ਭੈਣੀ ਸਿੱਧਵਾਂ। ਇਹਦਾ ਆਇਡੈਂਟੀ ਕਾਰਡ ਵਿੱਚ ਪਿਆ ਵਾ ਮੇਰਾ, ਮੈਂ ਹੈਂਡ ਕੀਤਾ ਦਾ ਇਹਦਾ ਮੋਟਰਸਾਈਕਲ ਤੇ ਬੈਗ ਮੇਰੇ ਕੋਲ ਆ। ਤੇ ਇਧਰੋਂ ਆ ਰਹੇ ਸੀ ਦੋਵੇਂ ਮੁੰਡੇ, ਇਹ ਮੋਟਰਸਾਈਕਲ ਤੇ ਆਹ ਮੋਟਰਸਾਈਕਲ ਲੱਗਾ ਜੀ ਇਹਨਾਂ ਦਾ, ਇਹ ਉਨਤਾਲੀ ਛੱਬੀ ਲੱਗਾ ਜੀ ਇਹਨਾਂ ਦਾ ਮੋਟਰਸਾਈਕਲ।
ਰਾਤੀ ਆਈ।
ਤੇ ਇੱਕ ਮੁੰਡੇ ਦਾ ਜ਼ਿਆਦਾ ਹੀ ਫੱਟਰ ਕੰਮ ਆ, ਉਹ ਝਰੀਟਾ ਝੂਟਾ ਪਿਆ ਵਾ ਤੇ ਇੰਚਾਰਜ ਸਾਹਿਬ ਨੇ ਉਹਦਾ ਬਿਆਨ ਵੈ ਕੀਤਾ ਵਾ, ਕਿੱਥੋਂ ਦਾ ਕੀ ਐਡਰੈਸ, ਉਹਨਾਂ ਦੇ ਘਰ ਬਾਹਰ ਵੀ ਫੋਨ ਹੋ ਗਿਆ। ਤੇ ਇਹ ਵਿਚਾਰੇ ਦਾ ਜਿਹੜਾ ਥੱਲੜਾ ਹਿੱਸਾ ਅਲੱਗ ਹੀ ਹੋ ਗਿਆ ਜੀ। ਮਾਰ ਹਾਂਜੀ, ਇੰਨਾ ਜ਼ਬਰਦਸਤ ਹੋ ਗਿਆ, ਪਰ ਟਰਾਲੀ ਵਾਲਾ ਇਹਨੂੰ ਭਜਾ ਕੇ ਲੈ ਗਏ ਆ।
ਕਿੰਨਾ ਜ਼ਬਰਦਸਤ ਹੋਇਆ? ਕਿੰਨਾ ਜ਼ਬਰਦਸਤ ਹੋਇਆ?
ਕਹਿੰਦੇ ਆ ਵੀ ਟਰਾਲੀ ਵਾਲਾ ਆਪਾਂ ਘੇਰ ਲਿਆ ਵਾ,
ਟਰਾਲੀ ਤਾਂ ਵੱਜ ਗਈ।
ਟਰਾਲੀ ਨਾਲ ਥੱਲੇ ਟਰਾਲੀ ਦੇ ਆ ਗਿਆ।
ਕਸੂਰ ਕਿਹਦਾ ਲੱਗਦਾ?
ਕਸੂਰ ਤੇ ਜਿਸ ਹਿਸਾਬ ਨਾਲ ਇਹ ਤੇ ਆਪਣੀ ਗੱਡੀ ਇਸ ਹਿਸਾਬ ਨਾਲ ਆ ਰਹੇ ਆ, ਕਸੂਰ ਤੇ ਗੱਡੀ ਵੱਡੀ ਦਾ ਹੀ ਨਿਕਲਣਾ। ਜੇ ਓਵਰਟੇਕ ਕਰ ਲਈਏ ਇਧਰੋਂ ਕੋਈ ਮੋਟਰਸਾਈਕਲ ਤੇ ਚੜ੍ਹ ਨਹੀਂ ਸਕਦਾ, ਜਾਂ ਹੋਏ ਨਾ ਵੀ ਇਹਦੇ ਵਿੱਚੋਂ ਬੈਰੀਅਰ ਹੈਗਾ ਵੀ ਮੋਟਰਸਾਈਕਲ ਐਨੂੰ ਕੱਢ ਲਾ, ਮੋਟਰਸਾਈਕਲ ਇਧਰ ਨਿਕਲ ਨਹੀਂ ਸਕਦਾ, ਇਹ ਇਧਰੋਂ ਹੀ ਆ ਰਹੇ ਆ। ਤੇ ਜਦੋਂ ਟਰਾਲੀ ਨੇ ਮਾਰਿਆ ਵਾ ਤੇ ਮੌਕੇ ਤੇ ਕੰਮ ਕਰਤਾ। ਇਹ ਕੋਈ ਪਾਸਪੋਰਟ ਲਾਉਣ ਚੱਲੇ ਆ, ਦੂਸਰਾ ਮੁੰਡਾ ਮਨ ਵਾਲੇ ਪਹੁੰਚ ਗਿਆ ਵਾ, ਉਹਦੇ ਜ਼ਿਆਦੀਆਂ ਸੱਟਾਂ ਲੱਗੀਆਂ ਸੀ ਤੇ ਐਂਬੂਲੈਂਸ ਵਾਲੇ ਨੇ ਕਿਹਾ ਵੀ ਪਹਿਲਾਂ ਭਾਈ ਇਹਨੂੰ ਲੈ ਜਾ। ਮੁੜ ਕੇ ਇਹ ਨਾ ਹੋਏ ਵੀ ਇੱਕ ਦਾ ਕੰਮ ਹੋ ਗਿਆ, ਦੂਜਾ ਘਬਰਾਇਆ ਫਿਰਦਾ ਸੀ, ਕਿਤੇ ਘਬਰਾਏ ਘਬਰਾਏ ਜੇ ਕੰਮ ਨਾ ਹੋ ਜੇ ਉਹਨਾਂ ਦਾ। ਉਹ ਮੁੰਡੇ ਦਾ ਤੁਹਾਨੂੰ ਮੈਂ ਆਧਾਰ ਕਾਰਡ ਵਗੈਰਾ ਤੁਹਾਨੂੰ ਮੈਂ ਦਿਖਾ ਦਿੰਦਾ।
ਤੇ ਪ- ਪੁਲਿਸ ਆ ਗਈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਇੰਚਾਰਜ ਸਾਹਿਬ ਮੌਕੇ ਤੇ ਆ ਗਏ ਸੀ, ਬਸ ਦੋ ਕੁ ਮਿੰਟ ਦਾ ਫਾਸਲਾ ਰਹੀ ਇਹਨਾਂ ਨੂੰ। ਜਦੋਂ ਇਤਲਾਹ ਹੋਈ ਹੈ ਉਸੇ ਟਾਈਮ ਆ ਗਏ ਆ। ਸਰ ਉਹਨਾਂ ਨੇ ਆਪਣੀ ਬਿਆਨਬਾਜ਼ੀ ਪੂਰੀ ਕਰ ਲਈ ਹੈ। ਜਿੰਨੇ ਵੀ ਇੱਥੇ ਕੋਈ ਆਂਦਾ ਜਾਂਦਾ ਸੀ, ਕੋਈ ਭੈਣੀ ਸਿੱਧਵਾਂ ਦਾ, ਉਹਨਾਂ ਨੇ ਆਪਣਾ ਇਹਦਾ ਚਿਹਰਾ ਚੂਰਾ ਪਛਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਫੋਨ ਫਾਨ ਹੋਏ ਆ। ਜੇ ਇੰਨੇ ਚਿਰਾਂ 'ਚ ਕੋਈ ਐਡਾ ਤਗੜਾ ਹਾਦਸਾ ਹੋ ਜੇ, ਜੇ ਫੋਨ ਉਹਨਾਂ ਦੇ ਘਰ ਹੋ ਗਏ ਹੋਣ, ਉਹਨਾਂ ਨੂੰ ਇਸ ਟਾਈਮ ਤੇ ਪਹੁੰਚ ਜਾਣਾ ਚਾਹੀਦਾ।
ਸ਼ੇਰ ਸਿੰਘ ਨਾਂ ਦਾ ਲੜਕਾ ਜੀ, ਇਹ ਅੰਮ੍ਰਿਤਸਰ ਵੱਲੋਂ ਜਲੰਧਰ ਨੂੰ ਜਾ ਰਿਹਾ ਸੀ ਤੇ ਟਰਾਲੀ ਓਵਰਟੇਕ ਕਰਨ ਲੱਗਿਆ, ਟਰਾਲੀ 'ਚ ਵੱਜ ਗਿਆ ਜੀ। ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਜਿਹੜਾ ਦੂਜਾ ਮੁੰਡਾ, ਉਹਨੂੰ ਫਸਟ ਏਡ ਵਾਸਤੇ ਅਹ, ਮਾਨਾ ਹਸਪੀਟਲ ਜਿਹੜਾ ਆ ਉੱਥੇ ਦਾਖਲ ਕਰਵਾਇਆ ਜੀ। ਟਰੈਕਟਰ ਟਰਾਲੀ ਵਾਲਾ ਜਿਹੜਾ ਆ, ਉਹ ਪੁਲਿਸ ਨੇ ਕੋਸ਼ਿਸ਼ ਕਰਕੇ ਉਹਨੂੰ ਫੜ ਲਿਆ ਜੀ।
ਕਾਰਵਾਈ?
ਠੀਕ ਹੈ ਜੀ, ਇਹਦੇ ਤੇ ਮੁਕ- ਉਹਦੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਕਸੂਰਵਾਰ ਕੌਣ ਲੱਗਦਾ ਜੀ?
ਟਰੈਕਟਰ ਟਰਾਲੀ ਵਾਲਾ ਜੀ।
ਅੱਛਾ, ਉਹਨੇ ਸਾਈਡ ਮਾਰੀ?
ਬਿਲਕੁਲ ਜੀ, ਬਿਲਕੁਲ।
ਤੇ ਕਿੱਥੇ ਪਛਾਣ ਕਿੱਥੇ ਦੀ ਹੋਈ ਹੈ?
ਇਹਦੀ ਪਛਾਣ ਹੋਈ ਸ਼ਮਸ਼ੇਰ ਸਿੰਘ ਵਾਸੀ ਸਿੱਧਵਾਂ ਬੇਟ ਤਰਨਤਾਰਨ।
ਤੇ ਦੂਸਰਾ ਕਿਸ ਤਰ੍ਹਾਂ ਉਹਦਾ ਉਹਦਾ ਹਾਲ, ਉਹ ਕਿੱਥੇ ਆ?
ਉਹ ਮਾਨਾ ਵਾਲੇ ਹਸਪੀਟਲ ਉਹਨੂੰ ਫਸਟ ਏਡ ਵਾਸਤੇ ਭੇਜਿਆ ਜੀ। ਉਹਦੀ ਵੀ ਥੋੜ੍ਹੀ ਜਿਹੀ ਮੱਥੇ ਤੇ ਉਹਨੂੰ ਵੀ ਸੱਟ ਲੱਗੀ।
ਉਹ ਵੀ ਸੀਰੀਅਸ ਆ ਕਿਸ ਤਰ੍ਹਾਂ ਠੀਕ ਹੈ?
ਨਹੀਂ, ਠੀਕ ਹੈ, ਇਹ ਨਾਰਮਲ ਹੈ।